Tehlka Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਜਲੰਧਰ ਦੇ ਵਿੱਚ ਮੌਨਸੂਨ ਨੇ ਆਪਣਾ ਜਿਹੜਾ ਰੁਖ ਬਦਲ ਲਿਆ। ਅੱਜ ਮੌਨਸੂਨ ਜਿਹੜਾ ਸਵੇਰ ਤੋਂ ਬਾਰਿਸ਼ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਤੋਂ ਕਾਫੀ ਦਿਨਾਂ ਤੋਂ ਗਰਮੀ ਦਾ ਜਿਹੜਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਅੱਜ ਬਾਰਿਸ਼ ਹੋਣ ਕਰਕੇ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲੀ ਹੈ, ਕਿਉਂਕਿ ਅੱਜ ਮੌਨਸੂਨ ਨੇ ਆਪਣਾ ਜਿਹੜਾ ਬਦਲਾਵ ਲਿੱਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਲੰਧਰ ਦੀਆਂ ਤਸਵੀਰਾਂ ਨੇ, ਜਲੰਧਰ ਦੇ ਮੇਨ ਬਾਜ਼ਾਰ ਸ਼ੇਖਾ ਬਾਜ਼ਾਰ ਦੀਆਂ ਤਸਵੀਰਾਂ ਨੇ। ਦੁਕਾਨਾਂ ਦੇ ਅੰਦਰ ਤੱਕ ਜਿਹੜਾ ਪਾਣੀ ਜਿਹੜਾ ਚਲਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਲੋਕ ਕਾਫੀ ਦਿਨਾਂ ਤੋਂ ਜਿਹੜਾ ਪਰੇਸ਼ਾਨ ਸਨ ਗਰਮੀ ਤੋਂ। ਉਹ ਗਰਮੀ ਹੋਣ ਕਰਕੇ ਲੋਕ ਜਿਹੜਾ ਮਾਰਕੀਟ ਦੇ ਵਿੱਚ ਵੀ ਰੌਣਕ ਜਿਹੜੀ ਹੈ ਦੇਖਣ ਨੂੰ ਨਹੀਂ ਮਿਲਦੀ ਸੀਗੀ, ਤੇ ਉਸੇ ਦੇ ਚਲਦੇ ਅੱਜ ਜਿਹੜਾ ਬਰਸਾਤ ਜਿਹੜੀ ਹੋਈ ਹੈ। ਤੁਹਾਨੂੰ ਦੱਸ ਦਈਏ ਬਰਸਾਤ ਹੋਣ ਕਰਕੇ ਮੌਨਸੂਨ ਜਿਹੜਾ ਦੇਖਣ ਨੂੰ ਅੱਜ ਜਿਹੜਾ ਮੌਨਸੂਨ ਜਿਹੜਾ ਥੋੜ੍ਹਾ ਚੇਂਜ ਹੋਇਆ, ਬਰਸਾਤ ਹੋਣ ਕਰਕੇ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਹੈ। ਤੁਸੀਂ ਦੇਖ ਸਕਦੇ ਹੋ ਜਿਵੇਂ ਲੋਕ ਆ ਰਹੇ ਨੇ, ਬਿਲਕੁਲ ਰਸਤਾ ਬਿਲਕੁਲ ਬੰਦ ਹੈ। ਸਰ, ਅੱਜ ਗਰਮੀ ਹੋਣ ਤੋਂ ਬਾਅਦ ਅੱਜ ਬਰਸਾਤ ਹੋਈ ਹੈ ਕਿੰਨੇ ਦਿਨਾਂ ਬਾਅਦ, ਕਿਵੇਂ ਦਾ ਲੱਗ ਰਿਹਾ ਹੁਣ?
ਬਹੁਤ ਵਧੀਆ ਲੱਗ ਰਿਹਾ ਜੀ।
ਕਾਫੀ ਦਿਨ ਤੋਂ ਗਰਮੀ ਦੇਖਣ ਨੂੰ ਮਿਲੀ ਸੀਗੀ।
ਹਾਂਜੀ।
ਕਿਵੇਂ ਲੱਗਦਾ, ਸਹੀ ਹੋਇਆ ਅੱਜ ਮੌਨਸੂਨ ਚੇਂਜ ਹੋਇਆ?
ਬਹੁਤ ਵਧੀਆ ਹੋਇਆ।
ਜਿਵੇਂ ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ, ਲੋਕਾਂ ਦਾ ਕਹਿਣਾ ਕਿ ਮੌਨਸੂਨ ਚੇਂਜ ਹੋਣ ਦੇ ਨਾਲ ਲੋਕਾਂ ਦੇ ਵਿੱਚ ਕਾਫੀ ਥੋੜ੍ਹੀ ਬਹੁਤੀ ਖੁਸ਼ੀ ਵੀ ਦੇਖਣ ਨੂੰ ਮਿਲੀ ਹੈ, ਕਿਉਂਕਿ ਗਰਮੀ ਬਹੁਤ ਜਿਹੜੀ ਹੈ ਕਾਫੀ ਦਿਨਾਂ ਤੋਂ ਗਰਮੀ ਕਾਫੀ ਜਿਹੜੀ ਹੈ ਹੋਈ ਸੀਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਜਲੰਧਰ ਦੇ ਮੇਨ ਬਾਜ਼ਾਰ ਜਿਹੜਾ ਸ਼ੇਖਾ ਬਾਜ਼ਾਰ ਹੈ ਉਸ ਦੀ ਤਸਵੀਰ ਹੈ। ਤੁਹਾਡੇ ਸਾਹਮਣੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕਾਫੀ ਦਿਨ ਤੋਂ ਜਿਹੜਾ ਗਰਮੀ ਹੋਣ ਕਰਕੇ ਜਿਹੜੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਸਨ ਔਰ ਕਿਤੇ ਵੀ ਜਿਹੜੀ ਹੈ ਰੌਣਕ ਜਿਹੜੀ ਹੈ ਦੇਖਣ ਨੂੰ ਨਹੀਂ ਮਿਲ ਰਹੀ ਸੀਗੀ। ਤਿਉਹਾਰਾਂ ਤੋਂ ਪਹਿਲਾਂ ਜਿਹੜਾ ਬਰਸਾਤ ਹੋਣ ਨਾਲ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਥੋੜ੍ਹੀ ਜਿਹੀ ਖੁਸ਼ੀ ਜ਼ਰੂਰ ਦੇਖਣ ਨੂੰ ਮਿਲੀ, ਕਿਉਂਕਿ ਮੌਨਸੂਨ ਚੇਂਜ ਹੋਇਆ ਔਰ ਅੱਜ ਬਰਸਾਤ ਜਿਹੜੀ ਹੈ ਸਵੇਰ ਦੀ ਜਿਹੜੀ ਹੈ ਬਰਸਾਤ ਜਿਹੜੀ ਹੋ ਰਹੀ ਹੈ। ਭਾਜੀ, ਕਿਵੇਂ ਲੱਗਦਾ ਅੱਜ ਬਰਸਾਤ ਹੋਈ ਹੈ, ਗਰਮੀ ਤੋਂ ਰਾਹਤ ਮਿਲੀ ਹੈ, ਕਿਵੇਂ ਲੱਗ ਰਿਹਾ ਅੱਜ?
ਰਾਹਤ ਬਹੁਤ ਮਿਲੀ ਹੈ ਜੀ ਗਰਮੀ ਤੋਂ, ਬਹੁਤ ਗਰਮੀ ਸੀਗੀ, ਹੁਣ ਮਾੜਾ ਮੌਸਮ ਠੰਡਾ ਲੱਗ ਰਿਹਾ ਵਾ, ਅੱਛਾ ਲੱਗ ਰਿਹਾ।
ਅੱਜ ਸਹੀ ਲੱਗ ਰਿਹਾ ਮੌਸਮ?
ਸਹੀ ਬਹੁਤ।
ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਹਿਣਾ ਕਿ ਹੁਣ ਥੋੜ੍ਹਾ ਥੋੜ੍ਹਾ ਮੌਸਮ ਜਿਹੜਾ ਠੀਕ ਹੋਣਾ ਸ਼ੁਰੂ ਹੋ ਗਿਆ ਹੈ ਤੇ ਔਰ ਲੋਕਾਂ ਨੂੰ ਗਰਮੀ ਤੋਂ ਜਿਹੜੀ ਹੈ ਰਾਹਤ ਜਿਹੜੀ ਹੈ ਮਿਲੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਇਹ ਮਾਰਕੀਟ ਹੈ, ਇਹ ਸੰਡੇ ਮਾਰਕੀਟ ਹੈ। ਇੱਥੇ ਸਵੇਰ ਨੂੰ ਹੀ ਰੌਣਕਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਸੀਗੀਆਂ ਸੰਡੇ ਵਾਲੇ ਦਿਨ। ਅੱਜ ਸੰਡੇ ਦਾ ਦਿਨ ਹੈ, ਸਵੇਰੇ ਹੀ ਲੋਕ ਜਿਹੜਾ ਆਪਣੀਆਂ ਦੁਕਾਨਾਂ ਲਗਾਉਣੀਆਂ ਸ਼ੁਰੂ ਕਰਦੇ ਆ। ਬਾਰਿਸ਼ ਕਰਕੇ ਇਹ ਦੁਕਾਨਾਂ ਜਿਹੜੀਆਂ ਅੱਜ ਸਵੇਰ ਤੋਂ ਨਹੀਂ ਲੱਗ ਪਾਈਆਂ। ਫਿਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਾਫੀ ਜਿਹੜੀ ਹੈ ਖੁਸ਼ੀ ਵੀ ਦੇਖਣ ਨੂੰ ਮਿਲੀ ਹੈ, ਕਿਉਂਕਿ ਕਾਫੀ ਦਿਨਾਂ ਬਾਅਦ ਅੱਜ ਜਿਹੜੀ ਹੈ ਬਰਸਾਤ ਹੋਈ ਹੈ। ਬਰਸਾਤ ਹੋਣ ਜਿਹੜੀ ਹੈ ਕਾਫੀ ਦਿਨਾਂ ਬਾਅਦ ਬਰਸਾਤ ਹੋਈ ਹੈ। ਲੋਕਾਂ ਦੇ ਵਿੱਚ ਗਰਮੀ ਜਿਹੜੀ ਹੈ ਕਾਫੀ ਗਰਮੀ ਦਾ ਸਾਹਮਣਾ ਇਸ ਵਾਰ ਕਰਨਾ ਪਿਆ ਲੋਕਾਂ ਨੂੰ, ਕਿਉਂਕਿ ਮੌਨਸੂਨ ਪੂਰੇ ਜਿਹੜੇ ਇਹ ਮਹੀਨਿਆਂ 'ਚ ਮੌਨਸੂਨ ਹੋਣਾ ਚਾਹੀਦਾ। ਸੌਣ ਦਾ ਮਹੀਨੇ ਦੀ ਗੱਲ ਕਰ ਲਈਏ, ਸੌਣ ਦੇ ਮਹੀਨੇ ਦੇ ਵਿੱਚ ਵੀ ਸੌਣ ਦੇ ਮਹੀਨੇ ਦੇ ਵਿੱਚ ਵੀ ਜਿਹੜਾ ਇਹ ਬਰਸਾਤ ਪਹਿਲੀ ਬਰਸਾਤ ਜਿਹੜੀ ਕਹਿ ਸਕਦੇ ਹਾਂ ਜਿਹੜੀ ਕਾਫੀ ਦੇਰ ਤੋਂ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਦੇਰ ਤੋਂ ਜਿਹੜੀ ਹੈ ਬਰਸਾਤ ਪੈ ਰਹੀ ਹੈ, ਸਵੇਰ ਦੀ ਜਿਹੜੀ ਹੈ ਬਰਸਾਤ ਲੱਗੀ ਹੋਈ ਹੈ ਔਰ ਇਹ ਸੌਣ ਮਹੀਨੇ ਦੀ ਪਹਿਲੀ ਬਰਸਾਤ ਆਪਾਂ ਕਹਿ ਸਕਦੇ, ਕਿਉਂਕਿ ਸੌਣ ਮਹੀਨਾ ਖਤਮ ਹੋਣ ਤੇ ਆਇਆ, ਪਰ ਜਿਹੜੀ ਹੈ ਪਹਿਲੀ ਬਰਸਾਤ ਅੱਜ ਦੇਖਣ ਨੂੰ ਮਿਲ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਸਭ ਪਾਸੇ ਜਿਹੜਾ ਅੱਜ ਪਾਣੀ ਬਾਜ਼ਾਰਾਂ ਦੇ ਵਿੱਚ ਫੁੱਲ ਭਰਿਆ ਹੋਇਆ, ਦੁਕਾਨਾਂ ਦੇ ਅੰਦਰ ਤੱਕ ਜਿਹੜਾ ਪਾਣੀ ਜਿਹੜਾ ਜਾ ਰਿਹਾ। ਗੱਲਬਾਤ ਕਰਨ ਦੀ ਹੋਰ ਵੀ ਕੋਸ਼ਿਸ਼ ਕਰਦੇ ਹਾਂ। ਸਰ, ਕਿਵੇਂ ਦਾ ਲੱਗ ਰਿਹਾ ਹੈ, ਬਰਸਾਤ ਹੋਈ ਹੈ ਕਿੰਨੇ ਦਿਨਾਂ ਬਾਅਦ?
बढ़िया सर, बढ़िया, बहुत बढ़िया लग रहा है। यहाँ पे ज़रूरी था, बहुत राहत मिली है और यहाँ पे बहुत ज़रूरी था बरसात।
ਅੱਜ ਗਰਮੀ ਤੋਂ ਰਾਹਤ ਮਿਲੀ ਹੈ? ਬਹੁਤ ਜ਼ਰੂਰੀ ਦਾ।
जलंधर में बहुत ज़रूरी थी, बहुत।
ਜਿਵੇਂ ਲੋਕਾਂ ਦਾ ਕਹਿਣਾ ਕਿ ਕਾਫੀ ਜ਼ਰੂਰੀ ਸੀਗਾ ਬਰਸਾਤ ਹੋਣਾ, ਔਰ ਤੁਸੀਂ ਦੇਖ ਸਕਦੇ ਹੋ ਕਿ ਬਰਸਾਤ ਜਿਹੜੀ ਅੱਜ ਹੋਣ ਨਾਲ ਲੋਕਾਂ ਦੇ ਚਿਹਰੇ ਤੇ ਜ਼ਰੂਰ ਜਿਹੜੀ ਹੈ ਖੁਸ਼ੀ ਦੇਖਣ ਨੂੰ ਮਿਲੀ ਹੈ। ਗੱਲਬਾਤ ਕਰਦੇ ਹਾਂ। ਭਾਜੀ, ਕਿਵੇਂ ਦਾ ਲੱਗ ਰਿਹਾ ਅੱਜ ਕਾਫੀ ਦਿਨਾਂ ਬਾਅਦ ਜਿਹੜੀ ਬਰਸਾਤ ਹੋਈ ਹੈ, ਸੌਣ ਦੀ ਪਹਿਲੀ ਬਰਸਾਤ ਹੈ?
ਲੱਗ ਤੇ ਬਹੁਤ ਵਧੀਆ ਰਿਹਾ, ਥੋੜਾ ਐਵੇਂ ਮੌਸਮ ਨੂੰ ਰਾਹਤ ਮਿਲੇਗੀ, ਹੋਰ ਕੀ।
ਅੱਜ ਗਰਮੀ ਤੋਂ ਰਾਹਤ ਮਿਲੀ ਹੈ ਭਾਜੀ?
ਹਾਂਜੀ ਭਈਆ, ਬਹੁਤ ਅੱਛਾ, ਥੋੜ੍ਹਾ ਜਿਹਾ ਸਕੂਨ ਮਿਲਿਆ ਲੋਕਾਂ ਨੂੰ ਵੀ। ਗਰੀਬਾਂ ਦਾ ਏਸੀ ਚੱਲਿਆ, ਸਭ ਨਾਲੋਂ ਵਧੀਆ ਗੱਲ ਇਹ ਹੈ ਜੀ, ਇਹ ਗਰੀਬਾਂ ਦਾ ਏਸੀ ਚੱਲਿਆ।
ਤੁਸੀਂ ਤਸਵੀਰਾਂ 'ਚ ਦੇਖਿਆ ਕਿ ਕਿਵੇਂ ਅੱਜ ਲੋਕਾਂ ਦੇ ਚਿਹਰੇ ਤੇ ਖੁਸ਼ੀ ਜ਼ਰੂਰ ਦੇਖਣ ਨੂੰ ਮਿਲੀ, ਕਿਉਂਕਿ ਗਰਮੀ ਤੋਂ ਜਿਹੜੀ ਅੱਜ ਲੋਕਾਂ ਨੂੰ ਰਾਹਤ ਮਿਲੀ ਹੈ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.